ਪੰਜਾਬ ਦੇ ਵਿੱਚ 1 ਜੂਨ ਨੂੰ ਲੋਕ ਸਭਾ ਚੋਣਾਂ 2024 ਦੇ ਲਈ VOTING ਹੋਣੀ ਹੈ। ਉਸ ਤੋਂ ਪਹਿਲਾਂ ਹਰ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਜਿੱਥੇ ਦਾਅਵੇ ਕੀਤੇ ਜਾ ਰਹੇ ਨੇ, ਤਾਂ ਉੱਥੇ ਲਗਾਤਾਰ ਵੱਡੀਆਂ ਚੋਣ ਰੈਲੀਆਂ ਅਤੇ ਰੋਡ ਸ਼ੋਅ ਕੀਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਲੋਕ ਸਭਾ ਚੋਣਾਂ 2024 ਨੂੰ ਦੇਸ਼ ਤੇ ਦੁਨੀਆ ਦੇ ਵਿੱਚ ਦਿਖਾਉਣ ਦੇ ਲਈ ANB news ਦੀ ਟੀਮ ਵੀ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਦੀ ਕਵਰੇਜ ਕਰਨ ਦੇ ਲਈ ਰਵਾਨਾ ਹੋਈ ਹੈ। ਤੇ ਜਿੱਥੇ ਸਾਡੀ ਟੀਮ ਹੁਸ਼ਿਆਰਪੁਰ ਪਹੁੰਚੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਦੇ ਵਿੱਚ ਇੱਕ ਵਿਸ਼ਾਲ ਚੋਣ ਰੈਲੀ ਕੀਤੀ ਗਈ ਹੈ, ਜਿਸ ਦੇ ਵਿੱਚ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਸ਼ਿਰਕਤ ਕੀਤੀ ਹੈ। ਤਾਂ ਉੱਥੇ ਸੰਬੋਧਨ ਕਰਦਾ ਉਹਨਾਂ ਕਿਹਾ ਕਿ ਜਿਵੇਂ 2 ਸਾਲਾਂ ਦੇ ਵਿੱਚ ਪੰਜਾਬ ਦੀ ਨੁਹਾਰ ਬਦਲੀ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਐਮਪੀ ਬਣਾਓ ਤਾਂ ਹੁਸ਼ਿਆਰਪੁਰ ਨੂੰ ਵਿਕਾਸ ਪੱਖੋਂ ਪੰਜਾਬ ਦਾ ਮੋਹਰੀ ਸ਼ਹਿਰ ਬਣਾਇਆ ਜਾ ਸਕੇਗਾ। ਇਸ ਮੌਕੇ ਬ੍ਰਹਮ ਸ਼ੰਕਰ ਜਿੰਪਾ ਨੇ ਭਾਜਪਾ ਤੇ ਕਾਂਗਰਸ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਤਾਂ ਉੱਥੇ ANB news ਦੀ ਟੀਮ ਦੇ ਨਾਲ ਗੱਲਬਾਤ ਕਰਦੇ ਬ੍ਰਹਮ ਸ਼ੰਕਰ ਜਿੰਪਾ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਉਹ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ANB news ਦੀ ਟੀਮ ਹੁਸ਼ਿਆਰਪੁਰ ਪਹੁੰਚੀ ਹੈ, ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਦੇ ਵਿੱਚ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਜਿਹੜੇ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ, ਹੁਣੇ ਇੱਕ ਚੋਣ ਰੈਲੀ ਨੂੰ ਸੰਬੋਧਨ ਕੀਤਾ ਗਿਆ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਜਿਹੜਾ 2 ਸਾਲਾਂ ਦੇ ਵਿੱਚ ਵਿਕਾਸ ਕਾਰਜ ਕੀਤਾ, ਉਸ ਨੂੰ ਦੇਖਦਿਆਂ ਜਿਹੜੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਉਹਨਾਂ ਨੂੰ ਵੋਟ ਪਾਓ ਤਾਂ ਜੋ ਇਸ ਹਲਕੇ ਨੂੰ ਵਿਕਾਸ ਦੀਆਂ ਲੀਹਾਂ ਤੋਂ ਉੱਪਰ ਲਿਆਂਦਾ ਜਾ ਸਕੇ। ਸਾਡੇ ਨਾਲ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਮੌਜੂਦ ਨੇ। ਜਿੰਪਾ ਸਾਹਿਬ, ਲਗਾਤਾਰ ਵਿਕਾਸ ਕਾਰਜਾਂ ਦੀ ਗੱਲ ਕਰ ਰਹੀ ਆਮ ਆਦਮੀ ਪਾਰਟੀ ਤੇ ਡਾਕਟਰ ਚੱਬੇਵਾਲ ਬਾਰੇ ਜਿਹੜਾ ਹੁਸ਼ਿਆਰਪੁਰ ਹਲਕਾ ਕੀ ਕਹਿ ਰਿਹਾ ਜੀ?
ਦੇਖੋ, ਆਮ ਆਦਮੀ ਪਾਰਟੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ 13-0 ਦਾ ਨਾਅਰਾ ਦਿੱਤਾ ਔਰ ਪੰਜਾਬ 'ਚ ਜਿੱਥੇ ਮੁੱਖ ਮੰਤਰੀ ਜੀ ਜਾਂਦੇ ਆ, ਚਾਹੇ ਰੋਡ ਸ਼ੋਅ ਹੋਵੇ, ਚਾਹੇ ਰੈਲੀ ਹੋਵੇ ਜਾਂ ਜਨਤਾ 'ਚ ਜਾਣ, ਤੇ ਜਨਤਾ ਆਪੇ 13-0 ਦੱਸੀ ਜਾਂਦੀ ਹੈ, ਦੱਸਣ ਦੀ ਲੋੜ ਨਹੀਂ ਹੈ। ਮੀਡੀਆ ਦੇ ਸਾਥੀ ਜ਼ਰੂਰ ਦੇਖੂਗੇ ਵੀ ਕਿੰਨਾ ਪਿਆਰ ਕਮਾਇਆ 2 ਸਾਲ ਦੇ ਵਿੱਚ। ਵੀ ਅਸੀਂ 2 ਸਾਲ ਨੂੰ ਇੰਨੀਆਂ ਲੰਬੀਆਂ ਸਰਕਾਰਾਂ ਨਾਲ ਕੰਪੇਅਰ ਕਰ ਸਕਦੇ ਹਾਂ ਕਦੀ? ਦੱਸੋ ਪਹਿਲਾਂ। ਲੇਕਿਨ 2 ਸਾਲ 'ਚ ਇੰਨਾ ਪਿਆਰ ਕਮਾਇਆ ਮੁੱਖ ਮੰਤਰੀ ਜੀ ਨੇ, ਜਨਤਾ ਖੁਦ ਖੜੀ ਹੈ ਮਿਲਣ ਲਈ, ਦੇਖਣ ਲਈ, ਸੁਣਨ ਲਈ, ਪਿਆਰ ਲਈ। ਸੋ 13-0 ਔਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ ਕਿਉਂਕਿ 2 ਸਾਲ ਦੇ ਕੰਮ ਤੋਂ ਪ੍ਰਭਾਵਿਤ ਹੋਏ ਸਰਕਾਰ ਦੇ, ਤਾਂ ਕਾਂਗਰਸ ਨੂੰ ਅਲਵਿਦਾ ਕਿਹਾ। 3 ਸਾਲ ਐਮਐਲਏ ਹੋਰ ਸੀਗੇ, ਉਹ ਜਾਂਦੇ ਤਾਂ, ਲੇਕਿਨ ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ ਵੀ ਮੈਂ ਇੱਥੇ ਵਧੀਆ ਕੰਮ ਕਰ ਸਕਦਾ। ਅੱਜ ਹੁਸ਼ਿਆਰਪੁਰ ਦੀ ਜਨਤਾ, ਪੂਰਾ ਜ਼ਿਲ੍ਹਾ ਜਿਹੜਾ ਹੈ, ਰਾਜਕੁਮਾਰ ਚੱਬੇਵਾਲ ਨੂੰ ਬਹੁਤ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਪਾਰਲੀਮੈਂਟ 'ਚ ਭੇਜਣ ਜਾ ਰਿਹਾ। 4 ਜੂਨ ਨੂੰ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂਗੇ, ਪੂਰੇ ਪੰਜਾਬ ਦੀ ਜਨਤਾ ਦਾ, ਹੁਸ਼ਿਆਰਪੁਰ ਦੀ ਜਨਤਾ ਦਾ। ਸੋ ਬਹੁਤ ਬਹੁਤ ਬਿਲਕੁਲ ਨਿਸ਼ਚਿਤ।
ਤੁਸੀਂ ਕੈਬਨਿਟ ਮੰਤਰੀ ਹੋ ਹੁਸ਼ਿਆਰਪੁਰ ਹਲਕੇ, ਤੁਸੀਂ ਕੰਮ ਕੀਤੇ ਆ ਤੇ ਹੁਣ ਕੀ ਲੱਗਦਾ ਤੁਹਾਨੂੰ ਵੀ ਹੁਸ਼ਿਆਰਪੁਰ ਹਲਕੇ 'ਚ ਕਿਹੜਾ ਵਿਕਾਸ ਪ੍ਰੋਜੈਕਟ ਹੋਣਾ ਚਾਹੀਦਾ, ਜਿਹੜਾ ਵੱਡਾ ਪ੍ਰੋਜੈਕਟ ਆ, ਲੋਕ ਵੀ ਉਹਦੀ ਮੰਗ ਕਰ ਰਹੇ?
ਇੱਕ ਮਿੰਟ ਠਹਿਰ ਜਾਓ।
ਜੇ ਇਸ ਜ਼ਿਲ੍ਹੇ ਨੂੰ 2 ਸਾਲ ਦੇ ਵਿੱਚ ਹੀ ਆ ਇਹਦੇ 'ਚ ਜਿੰਨੇ ਕੰਮ ਦਰਜ ਆ, ਫੋਟੋਆਂ ਸਮੇਤ ਦਰਜ ਆ, ਇਹਨੂੰ ਜ਼ਰੂਰ ਲੋਕਾਂ ਨੂੰ ਦਿਖਾਈਓ। ਅਸੀਂ ਲੋਕਾਂ ਨੂੰ ਇਹ ਬੇਨਤੀ ਵੀ ਕਰਦੇ ਵੀ ਇਹਨੂੰ ਪੜ੍ਹੋ ਜ਼ਰੂਰ। 2 ਸਾਲ ਦੇ ਵਿੱਚ, ਸਿਰਫ 2 ਸਾਲ ਦੇ ਵਿੱਚ, ਔਰ ਜਿਸ ਜ਼ਿਲ੍ਹੇ ਨੂੰ ਵਰਲਡ ਮੈਪ ਮਿਲ ਜਾਵੇ, ਵਰਲਡ ਮੈਪ ਕਹਿੰਦੇ ਆ, ਇਹ ਜ਼ਿਲ੍ਹਾ ਵਰਲਡ ਦੇ ਮੈਪ ਤੇ ਆ ਗਿਆ। ਹੁਸ਼ਿਆਰਪੁਰ ਸ਼ਹਿਰ ਖਾਸ ਤੌਰ ਤੇ ਕੀ ਮਿਲਿਆ? ਮੈਡੀਕਲ ਕਾਲਜ 450 ਕਰੋੜ ਰੁਪਏ ਦੀ ਲਾਗਤ ਦੇ ਨਾਲ, ਨਾਲ ਨਾਲ 300 ਬੈੱਡ ਦਾ ਹਸਪੀਟਲ। ਮੈਡੀਕਲ ਕਾਲਜ ਲੋਕਾਂ ਦਾ ਇਲਾਜ ਵੀ ਤਾਂ ਕਰਦੇ ਨਾ ਨਾਲ, ਡੀਐਮਸੀ, ਸੀਐਮਸੀ, ਪੀਜੀਆਈ ਵਗੈਰਾ। ਸੋ ਹੋਰ ਦੱਸੋ, ਇਸ ਤੋਂ ਵੱਡੀ ਚੀਜ਼ ਕਿਹੜਾ ਤੋਹਫਾ ਮਿਲ ਸਕਦਾ? ਆਂਦੇ ਦੇ ਦਿੱਤਾ ਆ 14 ਕਰੋੜ ਦੀ ਲਾਗਤ ਨਾਲ। ਜ਼ਿੰਮੇਵਾਰੀ ਕਿਹਦੀ ਸੀਗੀ? ਸੋਮ ਪ੍ਰਕਾਸ਼ ਸਾਹਿਬ ਦੀ, ਕਿਉਂਕਿ ਗਵਰਨਮੈਂਟ ਉਹਨਾਂ ਦੀ ਸਰਕਾਰ ਦੇ ਵਿੱਚ। ਭਾਈ ਤੁਸੀਂ ਇੰਡਸਟਰੀ ਮਿਨਿਸਟਰ ਹੈ, ਉਹ ਕੁਛ ਤਾਂ ਲਿਆਓ। ਉਹ ਅੱਜ ਦੱਸਣ ਨੂੰ ਜਾਣ ਕਿ ਦੱਸਣ ਲੋਕਾਂ ਨੂੰ ਕੀ ਦੱਸੇ ਜਾ ਕੇ, ਤੇ ਲੋਕ ਕਹਿੰਦੇ ਜੀ ਇਹ ਆਏ ਆ, ਇਹਨਾਂ ਲਈ ਆਪਾਂ ਬਦਾਣਾ ਵੰਡ ਦਿੰਦੇ ਅੱਜ ਵੀ ਦਰਸ਼ਨ ਹੋਏ ਆ ਜੀ ਇਸ ਕਰਕੇ।
ਕਾਂਗਰਸ ਤੇ ਭਾਜਪਾ ਨੂੰ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ, ਜਿਵੇਂ ਮੋਦੀ ਸਾਹਿਬ ਪੰਜਾਬ ਆ ਰਹੇ ਆ ਤੇ ਉਧਰੋਂ ਕਿਸਾਨ ਵੀ ਵਿਰੋਧ ਕਰ ਰਹੇ?
ਦੇਖੋ, ਕਿਸਾਨ ਨਹੀਂ ਵਿਰੋਧ ਕਰ ਰਹੇ, ਪੰਜਾਬ ਦੀ ਜਨਤਾ ਵਿਰੋਧ ਕਰ ਰਹੀ ਆ। ਆਹ ਦੇਖੋ, ਇੱਧਰ ਆਓ, ਤੁਹਾਨੂੰ ਸ਼ਖਸੀਅਤ ਨਾਲ ਮਿਲਾਈਏ ਨਾਲ ਨਾਲ। ਇੱਕ ਮਿੰਟ ਲਈ ਆਓ ਜੀ, ਗਿਆਨ ਬੰਸਲ ਸਾਹਿਬ ਆਓ। ਇਹ 63 ਸਾਲ ਤੋਂ ਬੀਜੇਪੀ ਦੀ ਸੇਵਾ ਕਰ ਰਹੇ ਸੀ। ਪੂਰਾ ਪਰਿਵਾਰ, ਬੰਸਲ ਪਰਿਵਾਰ ਬੀਜੇਪੀ ਦੇ ਪਰਿਵਾਰ ਦੇ ਤੌਰ ਤੇ ਜਾਣਿਆ ਜਾਂਦਾ ਸੀ। ਤੇ ਇਹਨਾਂ ਨੇ ਅਗਰ ਅਲਵਿਦਾ ਕਿਹਾ ਔਰ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਔਰ ਇਹ ਮਹਿਸੂਸ ਕੀਤਾ, ਤੇ ਕੋਈ ਤਾਂ ਗੱਲ ਹੋਊਗੀ ਨਾ ਜੀ। ਤੇ ਜਿਨ੍ਹਾਂ ਨੇ 63 ਸਾਲ ਲਗਾਤਾਰ ਸੇਵਾ ਕੀਤੀ, ਅੱਜ ਵੀ ਪਰਿਵਾਰ ਪੂਰਾ ਡੈਡੀਕੇਟਡ ਰਿਹਾ। ਸੋ ਇਹ ਚੀਜ਼ਾਂ ਦੱਸਦੀਆਂ ਹੈ ਅੱਜ ਵੀ ਇਹ ਜਿੱਧਰ ਨੂੰ ਮਰਜ਼ੀ ਆ ਜਾਣ, ਜਿਹੜਾ ਮਰਜ਼ੀ ਆ ਜਾਵੇ, 13-0 ਸਕੋਰ ਪੱਕਾ ਆ। ਹੁਸ਼ਿਆਰਪੁਰੋਂ ਲੱਖਾਂ ਦੀ ਲੀਡ ਪੱਕੀ ਆ।
ਠੀਕ ਹੈ ਜੀ। ਸੋ ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ 13-0 ਦੇ ਨਾਲ ਸਫਾਇਆ ਕੀਤਾ ਜਾਊਗਾ ਤੇ ਜਿਵੇਂ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਸੂਬੇ ਦੀ ਨੁਹਾਰ ਬਦਲ ਦਿੱਤੀ ਹੈ, ਐਵੇਂ ਹੀ ਹੁਣ ਉਹਨਾਂ ਦੇ ਜਿਹੜੇ ਐਮਪੀ ਨੇ ਉਹ ਸੰਸਦ ਦੇ ਵਿੱਚ ਜਾਣਗੇ ਤੇ ਪੰਜਾਬ ਦੇ ਜਿਹੜੇ ਮੁੱਦੇ ਨੇ ਉਹਨਾਂ ਦੀ ਆਵਾਜ਼ ਹੈ ਜਿਹੜੀ ਬੁਲੰਦ ਕੀਤੀ ਜਾਊਗੀ ਤੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਆਵਾਂਗੇ ਤੇ ਉਹਨਾਂ ਦੇ ਵਿੱਚੋਂ ਹਲਕਾ ਹੁਸ਼ਿਆਰਪੁਰ ਜਿਸ ਦੀ ਨੁਹਾਰ ਆ ਜਿਹੜੀ ਆਉਣ ਵਾਲੇ ਸਮੇਂ 'ਚ ਬਦਲੀ ਜਾਊਗੀ। ਕੈਮਰਾ ਪਰਸਨ ਸੰਦੀਪ ਟੁਰਨੇ ਨਾਲ ਤਜਿੰਦਰ ਚੰਦੀ, ANB news channel, Hoshiarpur.